ਸੋ ਜਿਹੜੇ ਕਾਸਟ ਵਾਸਤੇ 65 ਲੱਖ ਦੇ ਚੈੱਕ ਜਿਹੜੇ ਵੱਡੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਬਨੇ ਅਦੀਟ ਅਚੇਵਾਸਤੇ ਉਹਨਾਂ ਨੇ ਪਿੰਡਾਂ ਦੇ ਛੱਪ ਠੀਕ ਕਰਨ ਵਾਸਤੇ ਸਟੇਡੀਅਮ ਬਣਾਉਣ ਵਾਸਤੇ ਫਿਰ ਨੀ ਗਲੀਆਂ ਨਾੜੀਆਂ ਬਣਾਉਣ ਵਾਸਤੇ ਜਿਹੜੇ ਉਹਨ ਲਈ ਇੱਕ ਵੱਖਰੇ ਫੰਡ ਰੱਖਿਆ ਅਗਲੇ ਬੋਲੇ 2 ਮਹੀਨੇ ਅਚ ਚਬਲੋ ਕੇ ਅਪ੍ਰੈਲ ਮਈ ਜੂਨ 3 ਮਹੀਨੇ ਕੌਟਸ ਵੀ ਇਹ ਗੰਡਾ ਇੱਕ ਦੰਡਾ ਆ ਜਣ ਗਿਆ ਤੇ ਹੱਥ ਪੱਖਾ ਤੱਕ ਕਿਸਮ ਦਾ ਵਿਕਾਸ ਜਿਹੜਾ ਉਹ ਪਿੰਡਾਂ ਦਾ ਚੜਪੱਕੀ ਹੋਊਗਾ ਸੋ ਸਕੂਲ ਸਕੂਲਾਂ ਉਹ ਕੁੱਕ ਜਿਹੜੇ ਫੰਡ ਹੈ ਉਹ ਰੀਲੀਜ਼ ਹੋਏ ਆ ਟੋਟਲ ਸਾਡੇ 219 ਸਕੂਲ ਹੈ ਤੁਹਾਡੇ ਸਕੂਲ ਹੈਗੇ ਜਿੱਥੇ ਪੈਸੇ ਨਹੀਂ ਆਏ ਉਹ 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 ਕਾਸ ਜਿਹੜਾ ਉਹ ਪੰਜਾਬ ਦੇ ਵਿੱਚ ਆ ਜਿਹੜੇ 2 ਸਾਲ ਨੇ ਇਹਨਾਂ 2 ਸਾਲਾਂ ਦੇ ਚਰਕਾਰਪੂਰ ਅੱਜ ਵਿਧਾਨ ਸਭਾ ਹਲਕਾ ਇਲਾਕੇ ਦੇ ਵਿੱਚ ਪਿੰਡਾਂ ਦੇ ਬੁਨਿਆਦੀ ਵਿਕਾਸ ਵਾਸਤੇ 65 ਲੱਖ ਰੁਪਏ ਦੇ ਚੈੱਕ ਜੜੇ ਉਹ ਬੱਡੇ ਬਹੁਤ ਦਿਨ ਪਹਿਲਾਂ ਤੇੰਨ ਦਿਨ ਪਹਿਲਾਂ ਦਿੱਤੇ ਸੀ ਕਿਉਂਕਿ ਮਾਜੋਬ ਮੁੱਖ ਮੰਤਰੀ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਾਰਲੀਮੈਂਟ ਵਿੱਚ ਕਿਤੀਆ ਕਿ ਪੰਜਾਬ ਦੇ ਵਿੱਚ ਜਿਹੜਾ ਬੁਨਿਆਦੀ ਢਾਂਚਾ ਜਿਹੜਾ ਹੁਣੇ ਸੈਸ਼ਨ ਲੰਘ ਕੇ ਗਿਆ ਉਹਦੇ ਵਿੱਚ ਵੀ ਸਾਡੇ ਮਾਜੂਦ ਗ੍ਰਿਤਮੰਤੀ ਸਰਦਾਰ ਭਾਸਨ ਖੀਮਾ ਉਹਨਾਂ ਨੇ ਬੁਨਿਆਦੀ ਢਾਂਚੇ ਵਾਸਤੇ ਉਹਨਾਂ ਨੇ ਪਿੰਡਾਂ ਦੇ ਛੱਪੜ ਠੀਕ ਕਰਨ ਵਾਸਤੇ ਇਸ ਸਟੇਡੀਅਮ ਬਣਾਉਣ ਵਾਸਤੇ ਫਿਰਦੀਆਂ ਗਲੀਆਂ ਨਾੜੀਆਂ ਬਣਾਉਣ ਵਾਸਤੇ ਜਿਹੜੇ ਉਹਨਾਂ ਲਈ ਇੱਕ ਤਾਂ ਵੱਖਰੇ ਫੰਡ ਰੱਖਿਆ ਉਹ ਪੈਸੇ ਜਿਹੜੇ ਆ ਸਾਡੇ ਹੁਣ ਸਹਿਜ ਸਹਿਜੇ ਹੋਣੇ ਸ਼ੁਰੂ ਹੋ ਗਏ ਅਗਲੇ ਬੋਲੇ 2 ਮਹੀਨਿਆਂ ਚ ਸਭ ਲੋਕ ਕਿ ਅਪ੍ਰੈਲ ਮਈ ਜੂਨ ਤਿੰਨ ਮਹੀਨਿਆਂ ਚ ਚਾਤ ਫੇਰੇ ਗਲੰਡਾ ਗਲੰਡਾ ਆ ਜਾਣਗੇ ਤੇ ਹੱਦ ਪੱਖਾ ਦਾ ਕਿਸਮ ਦਾ ਵਿਕਾਸ ਜਿਹੜਾ ਹੈ ਉਹ ਪਿੰਡਾਂ ਦਾ ਸਦ ਪੱਖੀ ਹੋਊਗਾ ਅਸੀਂ 7 ਤਰੀਕ ਤੋਂ ਸਕੂਲਾਂ ਦੇ ਵਿੱਚ ਜਿਹੜਾ ਜਾਦੇ ਸਕੂਲਾਂ ਦੇ ਵਿੱਚ ਅਸੀਂ ਨਹੀਂ ਪੱਥਰ ਜਿਹੜੇ ਕੰਮ ਆ ਜਿਹੜੇ ਪੈਸੇ ਸਕੂਲਾਂ ਚ ਆਦੇ ਉਹ ਵੀ ਰਖੜੇ ਆ ਤੁਹਾਨੂੰ ਉੱਥੇ ਲਿਜਾਵਾਂਗੇ ਆਪਾਂ ਸਾਡੇ ਅਜ ਨਾਲੇ ਦੇ ਕਰੀਬ ਬਦਲ ਜਿਹੜਾ 180 ਸਕੂਲਾਂ ਨੂੰ ਵਾਕ ਉਹ ਜਿਹੜੇ ਫੰਡ ਹੈ ਉਹ ਰੀਲੀਜ਼ ਹੋਇਆ ਟੋਟਲ ਸਾਡੇ 219 ਸਕੂਲ ਆ ਤੁਹਾਡੇ ਸਕੂਲ ਹੈਗੇ ਜਿੱਥੇ ਪੈਸੇ ਨਹੀਂ ਆਏ ਉਹ ਵੀ ਹੁਣ ਆ ਜਾਣਗੇ ਬਾਕੀ ਸਾਰੇ ਸਕੂਲਾਂ ਦੇ ਵਿੱਚ ਕਿਤੇ ਫਰਨੀਚਰ ਵਾਸਤੇ ਗ੍ਰਾਂਟ ਆ ਗਈ ਕਿਤੇ ਟਾਇਲਟ ਵਾਸਤੇ ਆ ਗਈ ਕਿ ਕਿਹੜੀ ਕਿਸਮ ਦੀ ਗ੍ਰਾਂਟ ਜਿਹੜੀ ਆਈ ਹੈ ਜੋ ਸਕੂਲਾਂ ਲਈ ਚਾਹੀਦਾ ਸੀ ਮੇਰਾ ਕਹਿਣ ਤੋਂ ਬਦਲਿਆ ਕਿ ਹੋਰ ਵਿਕਾਸ ਜਿਹੜਾ ਉਹ ਪੰਜਾਬ ਦੇ ਵਿੱਚ ਆ ਜਿਹੜੇ 2 ਸਾਲ ਨੇ ਇਹਨਾਂ 2 ਸਾਲਾਂ ਦੇ ਤੇਰਕਾਰਪੂਰ ਵਿਕਾਸ ਜਿਹੜਾ ਆਪ ਕਰਾਂਗੇ ਜਿੰਨੇ ਪਿੰਡਾਂ ਦੇ ਪੁਰਾਣੇ ਕੰਮ ਆ ਅੜੇ ਆ ਖਾਸ ਤੌਰ ਤੇ ਛੱਪੜਾਂ ਦੇ ਉੱਤੇ ਅਸੀਂ ਬੰਦੋ ਬੜਾ ਕੰਮ ਕਰਦੇ ਜਾ ਰਹੇ ਹਈ ਤੈ ਕੀਤਾ ਕਿ ਪੰਜਾਬ ਦਾ ਕੋਈ ਵੀ ਛੱਪੜ ਜਿਹੜਾ ਉਹ ਸਾਫ਼ ਹੋ ਤੁਰਾਂ ਦਾ ਜੇ ਪੰਜਾਬ ਦਾ ਛੱਪੜ ਜਿਹੜਾ ਉਹ ਸਿਚੀਅਲ ਮਾਡਲ ਦੇ ਦਾਏ ਉਹਨੂੰ ਬਣਾ ਕੇ ਤੇ ਪਾਣੀ ਸਾਫ਼ ਕਰਕੇ ਛੱਪੜਾਂ ਦਾ ਉਹ ਪਾਣੀ ਜਿਹੜਾ ਖੇਤੀ ਲਈ ਜਿਹੜਾ ਯੂਜ਼ ਕੀਤਾ ਜਾਵੇ ਸੋ ਅਜਿੇ ਵਿਕਾਸ ਵਾਸਤੇ ਆਪਾਂ 65 ਲੱਖ ਦੇ ਚੈੱਕ ਜਿਹੜੇ ਵੱਡੇ ਉਹਨਾਂ ਦੇ ਦਿਨਾਂ ਦੇ ਵਿੱਚ ਹੋਊ ਚੈੱਕ ਜਿਹਨਾਂ ਦਾ ਆਵੇਂ ਉਹ ਦਿਨ ਤੁਹਾਨੂੰ ਦੱਸਾਂਗੇ ਉਹ ਮੈਂ ਮੇਰੇ ਤੇ ਸਾਰੇ ਨੂੰ ਇਹ ਬੇਤੀ ਆ ਜਿਹੜੇ ਵੀ ਪਲਾਹਾ ਸਰਪੰਚ ਪੰਚ ਚੈੱਕ ਲੈ ਕੇ ਜਾਂਦੇ ਮੈਂ ਉਹਨਾਂ ਨੂੰ ਕਹਿਣਾ ਕਿ ਜਦ ਪੈਸਾ ਗ੍ਰਾਂਟ ਦਾ ਕੋਈ ਖਲਾਬਨਾ ਕਦੇ ਉਹ ਖਾਇਓ ਨਾ ਸਹੀ ਲਾਇਓ ਕਿਉਂਕਿ ਪਹਿਲਾਂ ਹੀ ਪਿੰਡਾਂ ਦਾ ਵਿਕਾਸ ਬਹੁਤ ਪਛੜ ਗਿਆ ਪਹਿਲੀਆਂ ਸਰਕਾਰਾਂ ਨੇ ਕੀਤਾ ਕੁਛ ਨਹੀਂ ਜੇ ਕੁਝ ਹੋਇਆ ਵੀ ਮਾੜਾ ਬੱਲਾ ਉਹ ਪੈਸੇ ਜਿਹੜੇ ਪਿੰਡਾਂ ਦੇ ਉਦਾਂ ਦੇ ਸਰਪੰਚ ਪੰਚ ਹੀ ਖਾ ਗਏ ਤੇ ਵਿਕਾਸ ਦੇ ਪੱਖੋਂ ਪਿੰਡ ਜਿਹੜੇ ਆ ਉਦਾਂ ਹੀ ਪਏ ਆ ਸੋ ਮੈਂ ਸਭ ਨੂੰ ਇਹ ਨਸੀਹਤ ਵੀ ਦਿੱਤੀ ਆ ਮੈਂ ਨਾਦਵਾਦੀ ਵੀ ਦਿੱਤੀ ਆ ਕਿਉਂਕਿ ਸਾਦੂ ਬਾਤ ਗੱਪ ਤੋਂ ਕਿ ਜਿਹੜਾ ਬੰਦਾ ਫੰਡਾਂ ਦੇ ਵਿੱਚ ਕੋਈ ਗੜਬੜ ਕਰਦਾ ਕੋਈ ਗਬਨ ਕਰਦਾ ਉਸ ਬੰਦੇ ਦੇ ਖਿਲਾਫ ਸਖਤ ਕਾਰਵਾਈ ਕਰਨ ਸੋ ਮੇਰਾ ਖਿਆਲ ਆ ਕਿ ਸਹੀ ਪੈਸੇ ਲੱਗਣਗੇ ਪੂਰੇ ਪੈਸੇ ਲੱਗਣਗੇ ਤੇ ਵਿਕਾਸ ਜਿਹੜਾ ਹਰ ਪੱਖ ਤੋਂ ਪੂਰਾ ਕੰਪਲੀਟ ਹੋਵੇ